ਸਿੰਘ ਏਐਸਆਈ ਸਾਹਿਬ, ਹਰਗੋਬਿੰਦ ਸਿੰਘ, ਹਰਮੇਲ ਸਿੰਘ, ਹਰਵਿੰਦਰ ਸਿੰਘ ਅਨੰਦਪੁਰ ਵਾਲੇ, ਸੋਹਣ ਸਿੰਘ, ਚਰਨਜੀਤ ਸਿੰਘ ਬੰਟੀ, ਜਸਵੀਰ ਸਿੰਘ ਫੌਜੀ, ਸਰਦਾਰ ਤਾਰਾ ਸਿੰਘ, ਸਾਰੇ ਰਾਮਨਗਰ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ। ਭੈਣ ਜੀ ਰੁਮਾਲਾ ਸਾਹਿਬ ਲੈ ਕੇ ਪਹੁੰਚੇ ਨੇ। ਵਾਹਿਗੁਰੂ ਆਪ ਜਾਣੀ ਜਾਣ।
ਨਾਨਕ ਕਲ ਵਿੱਚ ਆਇਆ, ਰੱਬ
ਹਰਜੀਤ ਸਿੰਘ,
ਪ੍ਰਧਾਨ ਜੀ,
ਹਰਜੀਤ ਸਿੰਘ ਪੰਜ ਸੌ ਰੁਪਏ ਦੀ ਮਾਇਆ ਅਰਦਾਸ ਕਰਾਈ ਆ।
ਫਕੀਰ ਕੋ ਪਹਿਚਾਨਾ।
ਪ੍ਰਧਾਨ ਜੀ, ਸਰੋਪਾ ਪਾਈ ਚੱਲੋ ਜੀ।
ਰੁਮਾਲਾ ਸਾਹਿਬ, ਬਹੁਤ ਬਹੁਤ ਧੰਨਵਾਦ।
ਸਰ ਜਗਮੋਹਨ ਸਿੰਘ ਜੀ ਪੰਜ ਸੌ ਰੁਪਏ ਸੇਵਾ।
ਮੈਂ ਬੇਨਤੀ ਕਰਦਾ ਪ੍ਰਬੰਧਕ ਕਮੇਟੀ ਨੂੰ, ਸਰੋਪੇ ਪਾ ਦਿਓ।
ਸਰ ਜਗਮੋਹਨ ਸਿੰਘ ਜੀ ਆਉਣਗੇ।
ਨਾਨਕ ਨਾਨਕ ਕਲ ਵਿੱਚ
ਬਹੁਤ ਬਹੁਤ ਧੰਨਵਾਦ ਅੰਕਲ ਜੀ ਦਾ। ਸੌ ਰੁਪਏ ਦੀ ਮਾਇਆ ਅਰਦਾਸ ਕਰਾਉਂਦੇ ਨੇ।
ਨਾਨਕ ਕਲ ਵਿੱਚ
ਸਰਦਾਰ ਦਰਸ਼ਨ ਸਿੰਘ ਜੀ,
ਜਿਨ੍ਹਾਂ ਖਜ਼ਾਨੇ ਚੋਂ ਮਾਇਆ ਆਈ ਆ, ਸੋ ਖਜ਼ਾਨੇ ਭਰਪੂਰ। ਟੇਕੋ ਜੀ, ਟੇਕੋ ਜੀ, ਮਾਤਾ ਜੀ ਮੱਥਾ। ਇੱਧਰ ਹੋ ਜਾਓ ਜੀ, ਆ ਮੱਥਾ ਟੇਕ ਲੈਣ ਦਿਓ ਜੀ।
ਕਲ ਵਿੱਚ ਆਇਆ,
ਕੁਲਵਿੰਦਰ ਬੱਬੂ, ਆ ਬਾਬੂ ਜੀ ਮੱਥਾ ਟੇਕਣ ਦਿਓ, ਬਾਬੂ ਜੀ ਨੇ ਮੱਥਾ ਟੇਕਣ ਮੱਥਾ ਟੇਕਣ ਦਿਓ।
ਨਾਨਕ ਕਲ ਵਿੱਚ ਆਇਆ,
ਪ੍ਰਧਾਨ ਜੀ, ਇਹ ਪ੍ਰਧਾਨ ਜੀ,
ਨਾਨਕ ਕਲ ਵਿੱਚ ਆਇਆ,
ਬਹੁਤ ਬਹੁਤ ਧੰਨਵਾਦ। ਬਹੁਤ ਹੀ ਗੁਰੂ ਘਰ ਦੀਆਂ ਖੁਸ਼ੀਆਂ, ਅੱਜ ਦੇ ਨਗਰ ਕੀਰਤਨ ਦੀਆਂ ਖੁਸ਼ੀਆਂ, ਬਹੁਤ ਹੀ ਖੁਸ਼ੀਆਂ, ਗੁਰੂ ਘਰ ਦੀਆਂ ਰੌਣਕਾਂ, ਇਸ ਨਗਰ ਕੀਰਤਨ ਦੀਆਂ ਰੌਣਕਾਂ, ਗਿਆਰਾਂ ਨੰਬਰ ਵਾਰਡ ਦੀਆਂ ਸੰਗਤਾਂ ਦੀਆਂ ਰੌਣਕਾਂ। ਬਹੁਤ ਬਹੁਤ ਧੰਨਵਾਦ ਸਾਰੀਆਂ ਸੰਗਤਾਂ ਦਾ, ਰਾਮਨਗਰ ਦੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ।
ਨਾਨਕ ਕਲ ਵਿੱਚ ਆਇਆ, ਰੱਬ ਫਕੀਰ ਇੱਕੋ ਪਹਿਚਾਨਾ।
ਬਹੁਤ ਹੀ ਉਤਸ਼ਾਹ।
ਧਰਤ ਆਕਾਸ਼ ਚਹੋ ਦਿਸ ਜਾਨਾ, ਧਰਤ ਆਕਾਸ਼ ਚਹੂ ਦਿਸ ਜਾਨਾ, ਧਰਤ ਆਕਾਸ਼ ਚਹੂ ਦਿਸ ਜਾਨਾ, ਧਰਤ ਆਕਾਸ਼ ਚਹੂ।
ਸੰਗਤਾਂ ਨੂੰ ਬੇਨਤੀ ਹੈ ਕਿ ਸੰਗਤਾਂ ਨੂੰ ਅੱਗੇ ਕਰਾ ਦਿਓ ਗੱਡੀ।
ਬਹੁਤ ਬਹੁਤ ਵਧਾਈਆਂ ਸਾਰੀਆਂ ਸੰਗਤਾਂ ਨੂੰ ਗੁਰਪੁਰਬ ਦੀਆਂ।
ਸੰਗਤਾਂ ਨੂੰ ਬੇਨਤੀ ਹੈ।
ਲੱਖ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਵਾਹਿਗੁਰੂ ਜੀ ਕੀ ਫਤਿਹ।
ਗੁਰਪੁਰਬ ਦੀਆਂ ਖੁਸ਼ੀਆਂ ਦੇ ਸੰਬੰਧੀ ਰਾਮਨਗਰ ਵਾਰਡ ਨੰਬਰ ਗਿਆਰਾਂ ਵੱਲੋਂ ਲੰਗਰ ਪਕੌੜਿਆਂ ਦਾ ਲਗਾਇਆ ਗਿਆ ਹੈਗਾ। ਅਸੀਂ ਸਮੂਹ ਸਾਹਨੇਵਾਲ ਨਿਵਾਸੀਆਂ ਨੂੰ ਆਪਣੇ ਵੱਲੋਂ, ਵਾਰਡ ਵੱਲੋਂ ਲੱਖ ਲੱਖ ਵਧਾਈਆਂ ਪੇਸ਼ ਕਰਦੇ ਹਾਂ। ਆਸ ਕਰਦੇ ਹਾਂ ਕਿ ਮਹਾਰਾਜ ਜੀ ਮੁਹੱਲੇ ਦੇ ਵਿੱਚ ਸੁੱਖ ਸ਼ਾਂਤੀ ਵਰਤਾਉਣਗੇ ਤੇ ਖੁਸ਼ੀਆਂ ਦੀ ਬਖਸ਼ਿਸ਼ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਮੂਹ ਵਾਰਡ ਨੰਬਰ ਗਿਆਰਾਂ ਵੱਲੋਂ, ਨਗਰ ਨਿਵਾਸੀਆਂ ਵੱਲੋਂ ਜੀ ਆਪ ਸਭ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਗੁਰਪੁਰਬ ਦੀਆਂ ਲੱਖ ਲੱਖ ਮੁਬਾਰਕਾਂ ਜੀ, ਲੱਖ ਲੱਖ ਵਧਾਈਆਂ ਜੀ। ਸਾਡੇ ਸਮੂਹ ਨਗਰ ਨਿਵਾਸੀਆਂ ਵੱਲੋਂ, ਸਾਡੇ ਨਗਰ ਦੇ ਵਾਰਡ ਵਾਸੀਆਂ ਵੱਲੋਂ, ਸਾਰਿਆਂ ਵੱਲੋਂ ਜੀ ਚਾਹ ਪਕੌੜਿਆਂ ਦਾ ਲੰਗਰ ਲਗਾਇਆ ਗਿਆ ਹੈ।
ਤੇ ਸਾਰਿਆਂ ਇਸੇ ਤਰ੍ਹਾਂ ਮਹਾਰਾਜ ਦੀ ਕਿਰਪਾ ਨਾਲ ਹਰੇਕ ਸਾਲ ਇਹ ਕੋਈ ਨਾ ਕੋਈ ਲੰਗਰ ਲਗਾਉਂਦੇ ਰਹਿੰਦੇ ਹਨ। ਮਹਾਰਾਜ ਦੀ ਕਿਰਪਾ ਹੈ। ਸਾਡੇ ਸਰਦਾਰ ਦਰਸ਼ਨ ਸਿੰਘ ਜੀ ਇਹ ਹਿੰਮਤ ਕਰਦੇ ਨੇ, ਇਹਨਾਂ ਦੇ ਸਦਕਾ ਸਾਨੂੰ ਲੰਗਰ ਲਾਉਣ ਦਾ ਸੁਭਾਗਾ ਸਮਾਂ ਪ੍ਰਾਪਤ ਹੁੰਦਾ ਹੈ। ਮਹਾਰਾਜ ਕਿਰਪਾ ਰੱਖਣ ਜੀ ਸਮੂਹ ਨਗਰ ਨਿਵਾਸੀਆਂ ਤੇ, ਸਮੂਹ ਸਾਹਨੇਵਾਲ ਤੇ ਹੋਰ ਨਗਰ ਨਿਵਾਸੀ ਸਾਰੇ ਜੋ ਵੀ ਉਪਰਾਲਾ ਕਰਦੇ ਨੇ ਜੀ, ਸਾਰਿਆਂ ਤੇ ਮਹਾਰਾਜ ਕਿਰਪਾ ਬਣਾਈ ਰੱਖਣ। ਇਸੇ ਤਰ੍ਹਾਂ ਇਸੇ ਤਰ੍ਹਾਂ ਮਹਾਰਾਜ ਦੀ ਕਿਰਪਾ ਬਣੀ ਰਹੇ ਤੇ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸੰਗਤਾਂ ਅੱਗੇ ਬੇਨਤੀ ਅਰਦਾਸ ਹੈ ਕਿ ਅੱਜ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਨ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਰਾਮਨਗਰ ਦੇ ਨਿਵਾਸੀਆਂ ਵੱਲੋਂ, ਪੂਰੀ ਸੰਗਤ ਵੱਲੋਂ ਅੱਜ ਚਾਹ ਲੰਗਰ ਦੀ ਪ੍ਰਸਾਦ ਲਾਇਆ ਗਿਆ ਹੈ। ਸੰਗਤਾਂ ਵਾਸਤੇ ਬ੍ਰੈਡ ਪਕੌੜਾ ਵੀ ਨਾਲ ਲਾਇਆ ਗਿਆ ਹੈ, ਤਾਂ ਕਿ ਸੰਗਤਾਂ ਦੂਰੋਂ ਦੂਰੋਂ ਆ ਰਹੀਆਂ ਨੇ। ਜਿੱਥੇ ਵੀ ਅਲੱਗ-ਅਲੱਗ ਪੰਡਾਲ ਲੱਗੇ ਨੇ, ਕਦੇ ਦੁੱਧ ਦਾ, ਕਦੇ ਚਾਹ ਦਾ, ਕਦੇ ਹਰ ਇੱਕ ਬਿਸਕੁਟ ਦਾ, ਹਰ ਇੱਕ ਸੰਗਤਾਂ ਨੇ ਬਹੁਤ ਉਤਸ਼ਾਹ ਦੇ ਨਾਲ ਵੱਧ ਚੜ੍ਹ ਕੇ ਹਿੱਸਾ ਲਿਆ ਵਾ। ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਰਾਮਨਗਰ ਸੰਗਤ ਦਾ ਔਰ ਨਿਵਾਸੀਆਂ ਦਾ, ਬੀਬੀਆਂ ਦਾ, ਭੈਣਾਂ ਦਾ, ਬਜ਼ੁਰਗਾਂ ਦਾ। ਬੱਚਿਆਂ ਨੇ ਬਹੁਤ ਵੱਧ ਤੋਂ ਵੱਧ ਚੜ੍ਹ ਕੇ ਹਿੱਸਾ ਲੈ ਰਹੇ ਨੇ। ਵਾਹਿਗੁਰੂ ਚੜ੍ਹਦੀ ਕਲਾ ਰੱਖੇ, ਪ੍ਰਮਾਤਮਾ ਮਿਹਰ ਕਰੇ, ਹਰ ਪਰਿਵਾਰ ਦੇ ਉੱਪਰ ਸੁੱਖ ਸ਼ਾਂਤੀ ਬਖਸ਼ੇ। ਇਸੇ ਤਰ੍ਹਾਂ ਹੀ ਅੱਗੇ ਵੀ ਮੌਕਾ ਦੇਵੇ ਸੰਗਤ ਨੂੰ, ਇਸੇ ਤਰ੍ਹਾਂ ਹੀ ਚਾਹ ਪਾਣੀ ਦਾ, ਲੰਗਰ ਦਾ ਪ੍ਰਸਾਦ ਲਾਉਣ ਦਾ ਦਿਲ ਪ੍ਰਮਾਤਮਾ ਬਖਸ਼ਿਸ਼ ਕਰੇ। ਬਾਕੀ ਵਾਹਿਗੁਰੂ ਜੀ ਅੱਗੇ ਅਰਦਾਸ ਕਰਦੇ ਹਾਂ ਕਿ ਆਉਣ ਵਾਲਾ ਸਮਾਂ ਸੰਗਤ ਵਾਸਤੇ ਵਧੀਆ ਚੜਾ ਚੜ੍ਹਦੀ ਕਲਾ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।